ਅਸਲਾਮੁ ਅਲੈਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer ਚੈਨਲ ਤੋਂ। ਤੇ ਆਪਾਂ ਤੁਹਾਨੂੰ ਅੱਜ ਫੇਰ ਕਰੇਲਾ ਦਿਖਾਉਣੇ ਆ ਵੀ ਆਪਣਾ ਇਹੋ ਜਿਹਾ ਲਾਣ ਚੜ੍ਹ ਗਿਆ। ਆਹ ਦੇਖੋ, ਆਹ ਆਪਣੀ ਮੋਟਰ ਚੱਲਦੀ ਹੈ ਤੇ ਇੱਧਰੋਂ ਆਪਾਂ ਨਾ ਖਾਲ ਵਿੱਚ ਦੀ ਪਾਣੀ ਆਏ ਜਾਂਦਾ ਇੱਧਰ ਦੀ, ਕਰੇਲਿਆਂ ਨੂੰ ਆਪਣਾ ਪਾਣੀ ਬੁਲਾਇਆ ਹੋਇਆ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਕਰੇਲਾ ਕਿਸ ਤਰ੍ਹਾਂ ਦਾ ਹੋ ਗਿਆ। ਆਹ ਇੱਕ ਨਿੰਬੂਆਂ ਦਾ ਬੂਟਾ ਲਾਇਆ ਹੋਇਆ ਕੋਠੇ ਦੇ ਲਵੇ, ਆਹ ਇੱਕ ਆਪਣਾ ਚੀਕੂ ਦਾ ਬੂਟਾ ਲਾਇਆ ਹੋਇਆ ਤੇ ਆਹ ਆਪਣਾ ਕਰੇਲਾ ਤੁਹਾਨੂੰ ਦਿਖਾਉਣੇ ਆ। ਨਾਲ ਇੱਕ ਆਪਾਂ ਤੁਹਾਨੂੰ ਕੱਕੜੀ ਦਿਖਾਉਣੇ ਆ। ਕੱਕੜੀ ਲਾਈ ਤੀ ਜਿਹੜੀ ਆਪਾਂ ਖਾਣ ਵਾਸਤੇ, ਉਹ ਸਾਥੀਓ ਆਪਾਂ ਨੇ ਉਹਦੇ ਚੋਂ ਇੱਕ ਲਿਫਾਫਾ ਤੋੜ ਕੇ ਵੇਚਤਾ। ਵਧੀਆ ਲੱਗੀ ਹੋਈ ਤੀ ਖਾਸੀ, ਉਨੀ ਖਾਧੀ ਵੀ ਨਹੀਂ ਗਈ। ਆਹ ਦੇਖੋ, ਆਹ ਦੇਖੋ, ਆਹ ਕੱਕੜੀ, ਆਹ ਪਨੀਰੀ ਵਾਲੇ ਥਾਂ ਆਪਾਂ ਨੇ ਰੇਹ ਸੁੱਟਤਾ ਗੋਹੇ ਦਾ। ਤੇ ਆਹ ਦੇਖੋ, ਆਹ ਕੱਕੜੀ ਨਾ ਆਪਾਂ ਨੇ ਇੱਕ ਲਿਫਾਫਾ ਤੋਂ ਵੇਚਤਾ, ਖੀਰੇ ਦੇ ਨਾਲ ਲੈ ਗਏ ਸੀਗੇ। ਆਹ ਦੇਖੋ, ਇਸ ਤਰ੍ਹਾਂ ਦੀ ਹੋ ਗਈ ਕੱਕੜੀ। ਤੇ ਹੁਣ ਤਾਂ ਮੈਂ ਤੁਹਾਨੂੰ ਕਰੇਲਾ ਦਿਖਾਉਣਾ। ਆਹ ਦੇਖੋ, ਇੱਧਰ ਦੀ ਪਾਣੀ ਜਾਂਦਾ ਆਪਣੇ ਕਰੇਲੇ ਨੂੰ। ਆਹ ਦੇਖੋ, ਪਾਣੀ ਜਾਂਦਾ। ਤੇ ਸਾਥੀਓ, ਇਸ ਤਰ੍ਹਾਂ ਦਾ ਆਪਣਾ ਹੋ ਗਿਆ ਕਰੇਲਾ। ਆਹ ਦੇਖੋ, ਹੁਣ ਤਾਂ ਪਾੜੇ ਤਕਰੀਬਨ ਢੱਕ ਲਏ ਨੇ ਕਰੇਲੇ ਨੇ, ਲਾਣ ਵਧੀਆ ਚੜ੍ਹ ਗਿਆ। ਸਾਥੀਓ, ਆਪਾਂ ਨੇ ਨਾ ਹੁਣ ਇਹਦੇ 'ਚ ਫਰਾਡਾਊਨ ਪਾਈ ਆ। ਦੇਖੋ, ਤੁਹਾਨੂੰ ਦਿਖਾਉਣਾ ਜੇ ਦਿਖਦੀ ਆ ਕੈਮਰੇ 'ਚ। ਦੇਖੋ, ਯੂਰੀਆ ਤੇ ਫਰਾਡਾਊਨ। ਆਪਾਂ ਨੇ ਮੰਨ ਲਓ 3 ਕੁ ਕਿਲੋ ਵਿੱਘੇ ਦਾ ਯੂਰੀਆ ਪਾਇਆ ਤੇ ਕਿਲੋ 1.25 ਕਿਲੋ ਵਿੱਘੇ ਦੀ ਫਰਾਡਾਊਨ ਯੂਰੀਆ ਦੇ ਵਿੱਚ ਮਿਲਾ ਕੇ ਛਿੱਟਾ ਦੇਤਾ। ਤੇ ਹੁਣ ਆਪਾਂ ਨੇ ਆ ਪਾਣੀ ਛੱਡਤਾ ਤੇ ਹੁਣ ਆਪਦਾ ਪਾਣੀ ਆਉਣ ਤੋਂ ਬਾਅਦ ਅਸਰ ਇਹਦਾ ਚਾਲੂ ਹੋ ਜੂ। ਆ ਤੁਹਾਨੂੰ ਮੈਂ ਕਰੇਲਾ ਵੀ ਦਿਖਾਉਣਾ ਸਾਥੀਓ, ਜੇ ਕੋਈ ਫਲ ਦੇਖਿਆ ਮੈਂ ਤੁਹਾਨੂੰ ਲੱਗਿਆ ਹੋਇਆ ਵੀ ਦਿਖਾਉਣਾ ਵੀ ਇਸ ਤਰ੍ਹਾਂ ਦਾ ਲੱਗਿਆ ਹੋਇਆ। ਆਪਾਂ ਦੇਖਦੇ ਹਾਂ। ਆਹ ਦੇਖੋ, ਆ ਇਸ ਤਰ੍ਹਾਂ ਦਾ ਆਪਣਾ ਜਿਹੜਾ ਲਾਣ ਹੈ ਕਰੇਲੇ ਦਾ ਚੜ੍ਹ ਗਿਆ। ਹੁਣ ਤੱਕ ਕਿਤੋਂ ਕਿਤੋਂ ਛਿੱਦਾ ਸਾਥੀਓ, ਜਿਵੇਂ ਆਹ ਥੋੜ੍ਹਾ ਜਿਹਾ ਕਿਤੋਂ ਕਿਤੋਂ ਛਿੱਦਾ, ਇਹ ਵੀ ਹਫ਼ਤੇ 10 ਦਿਨਾਂ ਨੂੰ ਐਨ ਪੂਰਾ ਇਹ ਕਵਰ ਕਰ ਲੂ, ਕਿਤੋਂ ਛਿੱਦਾ ਨਹੀਂ ਰਹਿਣਾ ਹੈਗਾ। ਤੇ ਆਪਾਂ ਤੁਹਾਨੂੰ ਮੈਂ ਫਲ ਦੇਖਦਾ। ਆਹ ਦੇਖੋ ਸਾਥੀਓ, ਆਹ ਇਸ ਤਰ੍ਹਾਂ ਦਾ ਫਲ ਆਹ ਦੇਖਾ ਲੱਗਿਆ ਹੋਇਆ, ਇਹੋ ਜਿਹਾ ਤਾਂ ਖਾਸਾ ਹੈ, ਬਾਕੀ ਮੈਂ ਇਹਦੋਂ ਮੋਟਾ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ ਸਾਥੀਓ, ਆਹ ਦੇਖੋ ਸਾਥੀਓ, ਮੋਟਾ ਲੱਗਿਆ, ਦੇਖੋ ਲੈ, ਆਹ ਦੇਖੋ ਇਸ ਤਰ੍ਹਾਂ ਦਾ ਫਲ ਹੈ। ਇਹਦੇ ਨਾਲੋਂ ਵੀ ਕੋਈ ਕੋਈ ਮੋਟਾ ਹੋਰ ਵੀ ਹੈਗਾ। ਇਹ ਉਮੀਦ ਆ ਵੀ ਆਪਣਾ ਇਹ ਅਪ੍ਰੈਲ ਦੇ ਪਹਿਲੇ ਹਫਤੇ ਦੀ ਤੜਾਈ ਹੋਣ ਲੱਗ ਜੂਗੀ। ਅਪ੍ਰੈਲ ਦੇ ਪਹਿਲੇ ਹਫਤੇ ਨਾ, ਮੰਨ ਲਓ ਪਹਿਲੀ ਤਰੀਕ ਤੋਂ ਲਾ ਕੇ 7-8 ਤਰੀਕ ਤੱਕ ਆਪਾਂ ਇਹਨੂੰ ਹੀ ਤੜਾਈ ਕਰ ਦਿਆਂਗੇ, ਜਿਹੜੀ ਇਹਦੀ ਪਹਿਲੀ ਤੜਾਈ ਹੈ। ਹਾਂ, ਕਰੇਲਾ ਆਪਣਾ ਵਧੀਆ ਲੱਗਿਆ ਹੋਇਆ, ਫਲ ਬਹੁਤ ਲੱਗਿਆ ਹੋਇਆ। ਹੋਰ ਵੀ ਜੇ ਮੈਂ ਦੇਖਦਾ ਜੇ ਕੋਈ ਮੋਟਾ ਕਰੇਲਾ ਦੇਖਿਆ ਸਾਥੀਓ, ਫੋਲ ਕੇ ਦਿਖੂਗਾ। ਆਪਾਂ ਬੇਲਾਂ ਹਜੇ ਫੋਲਦੇ ਨਹੀਂ ਹੈਗੇ, ਬਾਕੀ ਊਂ ਜੇ ਆਪਾਂ ਫੋਲ ਕੇ ਦੇਖੀਏ ਤਾਂ ਇਦੂੰ ਬੜਾ ਵੀ ਆਪਾਂ ਨੂੰ ਦਿਖ ਜੂ ਕਰੇਲਾ। ਹਾਂ, ਤੇ ਉਹ ਫਿਰ ਬਹਿ ਕੇ ਆਪਾਂ ਨੂੰ ਬੇਲਾਂ ਫੋਲਣੀਆਂ ਪੈਣਗੀਆਂ। ਤੁਰੇ ਜਾਂਦੇ ਨੂੰ ਆਪਾਂ ਨੂੰ ਦੇਖਿਆ ਕੋਈ ਦਿਖਾ ਦਿੰਦਾ ਮੈਂ ਤੁਹਾਨੂੰ।
ਆ ਦੇਖੋ ਸਾਥੀਓ, ਇੱਧਰਲੇ ਪਾਸੋਂ ਇਸ ਤਰ੍ਹਾਂ ਦੀਆਂ ਦੀਂਹਦੀਆਂ ਨੇ ਬੇਲਾਂ। ਤੇ ਆਹ ਆਪਣਾ ਪਿਆਜ਼ ਲਾਇਆ ਹੋਇਆ ਸਾਈਡ ਤੇ, ਖਾਣ ਵਾਸਤੇ ਹੋ ਜੂ ਪਿਆਜ਼, ਪੰਜ ਸੱਤ ਥੈਲੇ ਹੋ ਜਾਣਗੇ, ਜਿਹੜਾ ਖਾਧਾ ਜੂ ਖਾ ਲਾਂਗੇ, ਕਿਸੇ ਨੂੰ ਦੇ ਦਾਂਗੇ, ਵਾਧੂ ਹੋਇਆ ਵੇਚ ਦਾਂਗੇ। ਤੇ ਸਾਥੀਓ, ਆਹ ਇੱਕ ਅਮਰੂਦ ਦਾ ਬੂਟਾ ਆਪਾਂ ਨੇ ਦੋ ਲਾਏ ਸੀ ਕਿ ਇੱਕ ਹਨੇਰੀ ਦੇ ਵਿੱਚ ਨਾ ਟੁੱਟ ਗਿਆ ਸੀ, ਇੱਧਰ ਉਰੇ ਖੜਾ ਸੀਗਾ। ਇਹ ਇੱਕ ਅਮਰੂਦ ਹੈ, ਇਹ ਬਚਿਆ ਇਹਨੂੰ ਸਾਥੀਓ। ਇਹ ਪਰ ਪਿਛਲੇ ਸਾਲ ਇੰਨਾ ਅਮਰੂਦ ਲੱਗਿਆ ਸੀ ਇਹਨੂੰ, ਅੰਤਾਂ ਦਾ, ਮੈਂ ਕਹਿਣਾ ਗੁਆਂਢੀ ਵੀ ਰੱਜ ਗਏ, ਇੰਨਾ ਜ਼ਿਆਦਾ ਅਮਰੂਦ ਲੱਗਿਆ ਸੀ, ਤੋੜਿਆ ਨਹੀਂ ਟੁੱਟਿਆ, ਬਹੁਤ ਜ਼ਿਆਦਾ ਅਮਰੂਦ ਲੱਗਿਆ ਸੀ ਗੁੱਛਿਆਂ ਦੇ ਵਿੱਚ। ਤੇ ਇਸ ਵਾਰ ਹੁਣ ਇਹਨੂੰ ਦੁਬਾਰਾ ਫੋਟ ਪਈ ਆ ਤੇ ਮੂਹਰੇ ਲੱਗੂਗਾ ਅਮਰੂਦ, ਆਪਾਂ ਤੁਹਾਨੂੰ ਦਿਖਾਵਾਂਗੇ ਜਦ ਲੱਗਿਆ ਆ। ਤੇ ਹੁਣ ਤੁਹਾਨੂੰ ਮੈਂ ਫਲ ਹੀ ਦਿਖਾਉਣਾ ਕਰੇਲੇ ਦਾ। ਦੇਖੋ, ਆਪਾਂ ਦੁਬਾਰਾ ਮੋਟਰ ਦੇ ਲਵੇ ਆ ਗਏ, ਘੁੰਮ ਕੇ ਖੱਤੇ ਦੇ ਗੱਭੇ ਦੀ। ਆਹ ਦੇਖੋ, ਇਸ ਤਰ੍ਹਾਂ ਦੀਆਂ ਬੇਲਾਂ ਨੇ। ਸਾਥੀਓ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਦੇਖੋ ਸਾਥੀਓ, ਇਸ ਤਰ੍ਹਾਂ ਦੀਆਂ ਬੇਲਾਂ ਨੇ। ਮੈਂ ਇੱਥੇ ਦੇਖਿਆ ਸੀਗਾ ਪਹਿਲਾਂ ਕਰੇਲਾ ਜਾਂ ਲੰਘਿਆ ਸੀ, ਹੁਣ ਨਿਗਾਹ ਨਹੀਂ ਪੈ ਰਿਹਾ। ਆਹ ਦੇਖੋ ਸਾਥੀਓ, ਇਸ ਤਰ੍ਹਾਂ ਦਾ ਦੇਖੋ ਕਰੇਲਾ ਲੱਗਿਆ ਹੋਇਆ। ਇਸ ਤਰ੍ਹਾਂ ਦਾ ਬਹੁਤ ਕਰੇਲਾ ਬਥੇਰਾ। ਇਹ ਆਪਣਾ ਜਿਹੜਾ ਇਹ ਕਰੇਲਾ ਮੰਨ ਲਓ ਇੱਕ ਹਫ਼ਤੇ ਨੂੰ, ਇਹ 5-7 ਦਿਨਾਂ ਨੂੰ ਇਹ ਤੋੜਨ ਵਾਲਾ ਹੋ ਜਾਊਗਾ ਇਹ। ਫਿਰ ਆਪਾਂ ਇਹਦੀ ਤੜਾਈ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਸਾਥੀਓ, ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ।